ਲਓ ਜੀ, ਅੱਜ ਹੈਗਾ Noor ਦਾ ਜਨਮ ਦਿਨ ਤੇ ਆਪਾਂ ਨੂੰ ਦੇਣਾ ਸਰਪ੍ਰਾਈਜ਼। ਸਰਪ੍ਰਾਈਜ਼ ਬਾਰੇ ਨਾ ਤਾਂ ਉਹਦੀ ਫੈਮਿਲੀ ਨੂੰ ਪਤਾ ਤੇ ਨਾ ਹੀ Noor ਨੂੰ ਪਤਾ। Noor ਨੂੰ ਐਂ ਤਾਂ ਪਤਾ ਵੀ ਅੱਜ ਮੇਰਾ ਜਨਮ ਦਿਨ ਆ, ਪਰ ਉਹਨੂੰ ਸਰਪ੍ਰਾਈਜ਼ ਮਿਲਣਾ ਇਹ ਬਿਲਕੁਲ ਵੀ ਨਹੀਂ ਪਤਾ, ਨਾ ਉਹਦੀ ਫੈਮਿਲੀ ਨੂੰ ਪਤਾ। ਮੇਰੀ ਸਾਰੀ ਪਲੈਨਿੰਗ ਕੀਤੀ ਹੋਈ ਆ। ਹੁਣ ਮੈਂ ਕੇਰਾਂ ਉਹਨਾਂ ਦੇ ਘਰੇ ਚੱਲਿਆ ਵਾਂ, ਉਹਨੂੰ ਬਰਥਡੇ ਵਿਸ਼ ਕਰਕੇ ਆਉਂਗਾ। ਜੇ ਤੁਹਾਨੂੰ ਵੀ ਉਹ ਸਰਪ੍ਰਾਈਜ਼ ਵਧੀਆ ਲੱਗਾ ਤਾਂ ਜਰੂਰ ਦੱਸਿਓ। ਤੇ Noor ਹੁਣ ਰੁੱਸੀ ਬੈਠੀ ਆ, ਤੁਹਾਨੂੰ ਸਾਰਿਆਂ ਨੂੰ ਦਿਖਾ ਕੇ ਆਉਣਾ। ਆ ਚੱਲੀਏ। Noor ਦਾ ਪਾਪਾ ਬਾਹਰ ਖੜਾ ਵਾ। Noor ਕਿੱਥੇ ਆ? ਅੰਦਰ? ਅੰਦਰ ਆ ਜਾ, ਅੰਦਰ ਚੱਲਦੇ ਆ। ਸਿੱਧਾ ਹੀ ਰੁੱਸੀ ਖੜੀ ਯਾਰ, ਹੋ ਜਾ। ਆਜੋ, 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 ਖੜੀ ਹੋ, ਖੜੀ ਹੋ। ਹਾਂਜੀ, happy birthday. Happy birthday.
Thank you.
ਨਹੀਂ, ਨਹੀਂ, ਹੈਪੀ ਬਰਥਡੇ। ਮੈਂ ਕਿਹਾ ਸਪੈਸ਼ਲ ਆ ਕੇ ਹੈਪੀ ਬਰਥਡੇ ਕਹਿ ਕੇ ਆਊਂਗਾ, ਨਹਾ ਧੋ ਕੇ ਜਾਣਾ ਵਾ। ਐਂ ਬਰਥਡੇ ਵਿਸ਼ ਕਰ ਦਿਆਂਗੇ ਤੇ ਆਪਾਂ ਨਹਾਤੇ ਨੂਤੇ ਨਹੀਂ ਸਵੇਰ ਦੇ।
ਨਹੀਂ, ਨਹਾਤੀ ਆ, ਬਸ ਵਾਲ ਹੀ ਕਰਾਉਣੇ।
ਵਾਲ ਕਰਾਉਣ ਵਾਲੇ ਆ। ਹੈਪੀ ਬਰਥਡੇ, ਤੈਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
Thank you ਵੀਰੇ, thank you ਬਹੁਤ।
ਕਿੰਨੇ ਸਾਲਾਂ ਦੀ ਹੋ ਗਈ?
ਮੈਨੂੰ 11ਵਾਂ, ਹੁਣ 11ਵਾਂ ਲੱਗਾ, 11ਵਾਂ ਲੱਗ ਗਿਆ।
11ਵਾਂ ਸਾਲ ਲੱਗ ਗਿਆ। ਲਓ ਜੀ, Noor ਅੱਜ 11 ਸਾਲਾਂ ਦਾ ਹੋ ਗਿਆ ਵਾ। ਲਓ ਜੀ, ਮੈਂ ਇੱਕ ਵਾਰੀ ਜਾ ਕੇ ਵਿਸ਼ ਕਰ ਆਂਦਾ ਵਾ ਬਰਥਡੇ, ਤੇ ਹੁਣ ਮੈਂ ਜਾਊਂਗਾ ਸ਼ਾਮ ਨੂੰ। ਜੇ ਮੈਂ ਉੱਥੇ ਬਾਹਲਾ ਟਾਈਮ ਬੈਠਾ ਰਹਿੰਦਾ ਨਾ, ਤਾਂ ਉਹਨੂੰ ਸ਼ੱਕ ਹੋ ਜਾਣੀ ਸੀਗੀ। ਇਸ ਕਰਕੇ ਹੁਣ ਮੈਂ ਘਰੇ ਆ ਗਿਆ ਵਾਂ। ਹੁਣ ਮੈਂ ਜਾਊਂਗਾ 5 ਤੋਂ 6 ਦੇ ਵਜੇ ਵਿੱਚ ਵਿੱਚ, ਜਦੋਂ ਸਰਪ੍ਰਾਈਜ਼ ਦੇਣਾ ਹੋਇਆ। ਤੇ ਉਹ ਤੁਹਾਡੇ ਲਈ ਵੀ ਸਰਪ੍ਰਾਈਜ਼ ਆ। ਜੁੜੇ ਰਹੋ ਵੀਡੀਓ ਨੂੰ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ Noor ਨੂੰ ਬਰਥਡੇ ਵਿਸ਼ ਕਰਨਾ ਨਾ ਭੁੱਲਿਓ ਸਾਰੇ ਜਾਣੇ। ਲਓ ਜੀ, ਵੀਰੇ ਹੁਣੀ ਆ ਗਏ। ਕੀ ਹਾਲ ਆ ਵੀਰੇ? ਠੀਕ ਠਾਕ? ਲਓ ਜੀ, ਵੀਰੇ ਦੀ ਪਲੈਨਿੰਗ ਸੀ ਸਾਰੀ।
ਕੱਟਣਾ ਕਿ ਅੰਦਰ?
ਅੰਦਰ ਹੀ, ਅੰਦਰ ਹੀ ਕੱਟਾਂਗੇ ਆਪਾਂ, ਜਾਂ ਬਾਹਰ ਕੱਟ ਲਾਂਗੇ, ਉਹਨਾਂ ਦੀ ਲੌਬੀ ਹੈਗੀ ਆ। ਠੀਕ ਹੈ ਵੀਰੇ, ਆ ਜਾਓ ਫਿਰ ਆਪਾਂ ਸੈਟਿੰਗ ਕਰ ਲਈਏ। ਲਓ ਜੀ, ਸਾਡੀ ਟੀਮ ਪੂਰੀ ਰੈਡੀ ਆ। Noor ਕੇ ਅੰਦਰ ਆ, ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਤੇ ਸਾਰੀ ਟੀਮ ਆ ਚੁੱਕੀ ਆ। ਤੁਹਾਨੂੰ ਦਿਖਾਉਣੀ ਨਹੀਂ, ਉਹ ਵੀ ਤੁਹਾਡੇ ਲਈ ਸਰਪ੍ਰਾਈਜ਼ ਆ। ਤੇ ਹੁਣ ਆਪਾਂ ਸ਼ੁਰੂਆਤ ਕਰਦੇ ਆ। ਮੈਂ ਇੱਥੇ ਤਿਆਰੀ ਕਰਕੇ ਰੱਖ ਲਈ ਆ, ਸਾਰੀ ਤਿਆਰੀ ਕੀਤੀ ਆ। ਤੇ ਹੁਣ ਮੈਂ Noor ਕਿਆਂ ਨੂੰ ਲੈ ਕੇ ਆਉਣਾ ਬਾਹਰ, ਠੀਕ ਆ, ਅੱਖਾਂ ਬੰਨ੍ਹ ਕੇ। ਲਓ ਜੀ, ਲਿਆਂਦਾ Noor ਨੂੰ ਬਾਹਰ। ਹਾਂ ਬਈ ਜੱਸੇ, ਛੱਡ ਦੇ, ਆ ਜਾ, ਇਹਨਾਂ ਨੂੰ ਹੁਣ ਦੇ। ਲਓ ਜੀ, ਚੱਕ ਤੇਰਾ ਸਰਪ੍ਰਾਈਜ਼। ਓਏ, ਆ ਕੀ ਹੋ ਗਿਆ? ਓਏ, ਆ ਕੀ ਹੋ ਗਿਆ?
ਚੀਕਾਂ, ਚੀਕਾਂ।
ਮਾਰੋ ਚੱਕ, ਚੀਕਾਂ ਮਾਰੋ, ਚੀਕਾਂ।
ਸਰਪ੍ਰਾਈਜ਼ ਹੋ ਗਿਆ, ਇਹ ਕੀ ਹੋ ਗਿਆ?
ਕਿਵੇਂ ਲੱਗਾ ਸਰਪ੍ਰਾਈਜ਼?
ਬਹੁਤ ਵਧੀਆ।
ਤਾੜੀਆਂ ਮਾਰੋ ਵੀ ਤਾੜੀਆਂ। Noor, ਫੜ ਵੀ।
ਵੀਰੇ, ਤੁਹਾਡਾ ਬਹੁਤ ਬਹੁਤ thank you.
Thank you ਵੀਰੇ, ਤੁਹਾਡਾ ਸਾਰਿਆਂ ਦਾ, ਸਾਰੀ ਟੀਮ ਦਾ ਬਹੁਤ ਬਹੁਤ thank you. Birthday girl ਤਿਆਰ ਕਰਦੀ ਇੱਧਰ Noor। Noora, ਖੁਸ਼ ਆ ਪੂਰੀ?
ਬਹੁਤ ਜ਼ਿਆਦਾ।
ਕਿਵੇਂ ਲੱਗਾ ਸਾਡਾ ਸਰਪ੍ਰਾਈਜ਼?
ਬਹੁਤ ਜ਼ਿਆਦਾ ਵਧੀਆ।
ਖੁਸ਼ ਆ?
ਹਾਂਜੀ।
ਬਾਅਦ ਨੂੰ ਖੁਸ਼ ਹੀ ਕਰਨਾ ਸੀਗਾ। Happy birthday to, happy birthday to, happy birthday to, happy birthday to. ਉੱਚੀ ਉੱਚੀ ਬੋਲੋ, ਉੱਚੀ ਉੱਚੀ ਬੋਲੋ।
Happy birthday to you.
ਥੋੜਾ ਇੱਧਰ ਘੁਮਾ, ਇੱਧਰ ਹੋ ਖੜੋ।
Happy birthday to you.
ਇੱਧਰ ਦੀ ਕੱਟ, ਹਾਂ।
To you. Happy
ਹੈਪੀ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਹੈਪੀ ਬਰਥਡੇ, ਤਾੜੀਆਂ ਤਾੜੀਆਂ। ਹੈਪੀ, ਕੱਟ ਕੱਟ ਕੇ ਕੱਟ ਕੱਟ ਕੇ ਕੱਟ ਕੱਟ। Happy birthday to you, happy birthday. ਚੱਲ ਚੱਲ ਗੱਡੀ ਚੱਲ ਗੱਡੀ ਚੱਲ। ਲੋ ਜੀ, Noor ਤਾਂ ਉਦਾਸ ਬੈਠੀ ਸੀ, Noor ਦੀ ਰੀਝ ਪੂਰੀ ਕਰਤੀ ਅੱਜ। ਇਹ Noor ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਖੁਸ਼ ਆ ਸਾਡੇ ਸਰਪ੍ਰਾਈਜ਼ ਤੋਂ? ਲਿਆ ਚਾਚੀ ਖਵਾ ਜਾ ਕਰਾਂ।
ਬਹੁਤ ਜ਼ਿਆਦਾ।
ਬਹੁਤ ਸੋਹਣਾ ਪ੍ਰੋਗਰਾਮ ਕੀਤਾ ਯਾਰ ਬਾਈ ਉਹਨਾਂ ਨੇ, ਬਹੁਤ ਘੈਂਟ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਮੈਂ ਖਵਾਵਾਂ ਨਾ, ਆ ਜਾਓ। ਲਿਆਓ ਇਹ ਲੈ ਵੀ Noor, happy birthday, ਰੱਬ ਤੇਰੀ ਲੰਮੀ ਉਮਰ ਕਰੇ। ਇਹ ਸਾਡੇ ਦੋ ਬੰਦਿਆਂ ਨੇ ਵੀ ਬਹੁਤ ਸਾਥ ਦਿੱਤਾ ਵਿਚਾਰੇ ਨੇ।
Thank you ਵੀਰੇ, ਬਹੁਤ
ਪੂਰਾ ਮਾਹੌਲ ਉਧਰ ਉਧਰ ਪੂਰਾ ਘੈਂਟ ਮਾਹੌਲ ਬਣਾਦਾ ਵੀਰੇ ਹੁਣਾਂ। ਲਓ ਜੀ ਵੀਰੇ ਹੁਣਾਂ ਲਓ ਇੱਕ ਗਿਫਟ ਹੋਰ ਮਿਲਣ ਲੱਗਾ Noor ਨੂੰ। ਖੋਲਦਾ ਖਲਵਾ ਦਈਏ ਵੀਰੇ। ਲਓ ਜੀ ਖੋਲ ਦੇ। 1 2 3, ਫੇਰ ਤਾੜੀਆਂ ਮਾਰਦੇ ਵੀ। ਵਾਹ, ਹੈਪੀ ਬਰਥਡੇ। ਚੱਜ ਨਾਲ ਚੱਜ ਨਾਲ ਚੀਕਾਂ। Thank you ਵੀਰੇ ਯਾਰ, ਤੁਹਾਡਾ ਬਹੁਤ ਬਹੁਤ thank you, ਮਿਹਰਬਾਨੀ ਵੀਰੇ ਤੁਹਾਡੀ, ਬਹੁਤ ਸੋਹਣਾ। ਚਾਚਾ ਜੀ ਕਿਵੇਂ ਲੱਗਾ ਚਾਚਾ ਬਾਈ ਹੁਣ ਦੇ?
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਅਸੀਂ ਤਾਂ ਸੋਚਿਆ ਹੀ ਨਹੀਂ ਸੀ ਇੰਨਾ ਵਧੀਆ ਹੋਊ।
ਚਾਚੀ ਤੁਸੀਂ
ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ, ਸਪੈਸ਼ਲ ਸਪੈਸ਼ਲ।
Noor ਤੋਂ ਵੀ ਲੈ ਲਈ ਰਿਵਿਊ। Noor ਵੀ ਦੱਸ ਵੀਰੇ ਉਹਨਾਂ ਵਾਸਤੇ ਕਿਵੇਂ ਲੱਗਾ ਕੰਮ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਤੁਹਾਡਾ ਕੰਮ ਵੀਰੇ, ਬਹੁਤ ਬਹੁਤ thank you ਤੁਹਾਡਾ।
Thank you ਵੀਰੇ ਤੁਹਾਡਾ। ਤੇ ਬਿਲਕੁਲ ਨਹੀਂ ਪਤਾ ਸੀ ਵੀਰੇ, 1% ਵੀ ਨਹੀਂ ਪਤਾ ਸੀ ਇਹਨਾਂ ਨੂੰ। ਮੈਂ ਕਿਹਾ ਸਰਪ੍ਰਾਈਜ਼ ਹੀ ਦੇਣਾ। Thank you ਵੀਰੇ ਤੁਹਾਡੀ ਸਾਰੀ ਟੀਮ ਦਾ, ਬਹੁਤ ਵਧੀਆ ਕੰਮ ਕੀਤਾ ਤੁਸੀਂ। Happy birthday, happy birthday to you, happy birthday to you, happy birthday. ਇਹ ਤਾਂ ਸਰਪ੍ਰਾਈਜ਼ ਕਰਤਾ ਸਾਨੂੰ ਖੁਦ ਨੂੰ।
ਬਹੁਤ ਵਧੀਆ ਸਰਪ੍ਰਾਈਜ਼ ਹੈ।
ਕੋਈ ਗੱਲ ਨਹੀਂ।
Thank you, thank you ਵੀਰੇ, thank you so much.
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਇਹਨਾਂ ਨੂੰ ਤਾਂ ਐਂ ਸੀਗਾ ਵੀ ਚਲੋ ਕੇਕ ਹੀ ਲੈ ਕੇ ਆਉਣਗੇ, ਪਰ ਤੁਸੀਂ ਇੰਨਾ ਕੁਛ ਇੰਨਾ ਸੋਹਣਾ ਲੈ ਕੇ ਆਉਂਗੇ ਸਰਪ੍ਰਾਈਜ਼। ਆਕਾਸ਼ ਸਪੈਸ਼ਲ ਬਾਈ ਨੂੰ ਨਾਲ ਲੈ ਕੇ ਆਉਂਦਾ ਤੁਸੀਂ, ਤੇ ਤੁਹਾਡਾ ਯਾਰ ਬਹੁਤ ਧੰਨਵਾਦ, ਬਹੁਤ ਸੋਹਣਾ ਸਰਪ੍ਰਾਈਜ਼।
ਇਹ ਸਪੈਸ਼ਲ ਹੀ ਆਇਆ ਜੀ।
Thank you ਵੀਰੇ ਤੁਹਾਡਾ ਬਹੁਤ। ਤੇ ਤੁਸੀਂ ਕੋਈ ਵੀ ਕਿਸੇ ਨੂੰ ਮਤਲਬ ਬਰਥਡੇ ਵਿਸ਼ ਕਰਨਾ ਵਾ, ਤੁਸੀਂ ਸਰਪ੍ਰਾਈਜ਼ ਦੇਣਾ ਵਾ, ਤੁਸੀਂ ਵੀਰੇ ਉਹਨਾਂ ਦੇ ਇੰਸਟਾਗ੍ਰਾਮ ਤੇ ਇੱਕ ਵਾਰੀ ਵਿਜ਼ਿਟ ਕਰਿਓ। ਬਾਕੀ ਵੀਰੇ ਉਹਨਾਂ ਦਾ ਡੈਕੋਰੇਸ਼ਨ ਦਾ ਵੀ ਕੰਮ ਆ ਵੀਰੇ, ਸਾਰਾ ਕੁਝ ਕੰਮ ਆ।
ਹਾਂਜੀ ਹਾਂਜੀ, ਸਾਰਾ
ਤੇ ਤੁਸੀਂ ਇੱਕ ਵਾਰੀ ਪੇਜ ਤੇ ਵੀਰੇ ਉਹਨਾਂ ਦੇ ਕੰਟੈਕਟ ਕਰਿਓ। ਵੀਰੇ ਤੁਹਾਡਾ ਨੰਬਰ ਕਿੰਨਾ
7814102134 ਜੀ, ਮੋਗਾ ਸਿਟੀ।
ਤੇ ਆਪਣੀ ਲੋਕੇਸ਼ਨ ਕਿਹੜੀ ਆ? ਮੋਗੇ ਸਿਟੀ ਤੋਂ ਹੀ ਆ ਵੀਰੇ ਹੋਣੀ। ਬਾਕੀ ਤੁਸੀਂ ਜਿੱਥੇ ਵੀ ਬੁਲਾਓਗੇ, ਜਿੱਥੇ ਲਾਗੇ ਤੱਕ ਪੈਣਾ, ਜਿੱਥੇ ਬੁਲਾਓਗੇ ਵੀਰੇ ਹੋਣੀ ਪਹੁੰਚ ਜਾਣਗੇ। Thank you ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਠੀਕ ਹੈ।
ਤੇ ਬਾਈ ਉਹਨਾਂ ਦੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। Thank you. ਹਾਂਜੀ, ਕਿਵੇਂ ਲੱਗਾ ਸਰਪ੍ਰਾਈਜ਼? ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸਾਰੇ ਜਣੇ Noor ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇ ਦਿਓ। ਉਮੀਦ ਆ ਤੁਹਾਨੂੰ ਮੇਰਾ ਸਰਪ੍ਰਾਈਜ਼ ਵਧੀਆ ਲੱਗਿਆ ਹੋਊ। ਮੈਂ ਆਪ ਦਿਲੋਂ ਪੂਰੀ ਕੋਸ਼ਿਸ਼ ਕੀਤੀ ਸੀ ਨਾ। ਸੋ ਵੀਰੇ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਮੈਂ ਸੱਚੀ ਕਹਿੰਦਾ ਮੇਰੀ ਆਪਦੀ ਰੂਹ ਖੁਸ਼ ਹੋ ਗਈ, ਮੈਨੂੰ ਖੁਦ ਨੂੰ ਨਹੀਂ ਪਤਾ ਸੀ ਵੀਰੇ ਹੁਣੀ ਇੰਨਾ ਕੁਝ ਮਤਲਬ ਪ੍ਰਬੰਧ ਕਰਕੇ ਲੈ ਕੇ ਆਉਣਗੇ। Thank you ਵੀਰੇ ਉਹਨਾਂ ਦਾ ਫੇਰ, ਤੇ ਤੁਹਾਡਾ ਸਾਰਿਆਂ ਦਾ। ਸਾਰੇ ਜਣੇ Noor ਨੂੰ ਮੁਬਾਰਕਾਂ ਦੇ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much ਜਿੰਨੇ ਭੈਣ ਭਰਾਵਾਂ ਨੇ ਮੁਬਾਰਕਾਂ ਦਿੱਤੀਆਂ ਤੇ ਵੀਡੀਓ ਨੂੰ ਸ਼ੇਅਰ ਕੀਤਾ। Thank you so much.